ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਹੋਰ ਘਰ ਪਰਿਵਾਰ ਸਭ ਠੀਕ ਆ ਜੀ? ਅੱਜ ਤੁਹਾਡੇ ਲਈ ਜੀ ਇੱਕ ਨਵੀਂ ਵੀਡੀਓ ਲੈ ਕੇ ਆਇਆ। ਤੇ ਵੀਡੀਓ ਜੀ ਕਾਫੀ ਦਿਨਾਂ ਬਾਅਦ ਅੱਜ ਮੈਂ ਬਣਾਉਣ ਲੱਗਾ, ਡੇਢ ਕੁ ਮਹੀਨਾ ਹੋ ਹੀ ਗਿਆ ਜੀ। ਤੇ ਸ਼ਾਰਟਸ ਵੀਡੀਓ ਤਾਂ ਮੈਂ ਅਪਲੋਡ ਕਰਦਾ ਰਹਿੰਦਾ, ਤੇ ਲੌਂਗ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਲੱਗਾ ਜੀ ਇੰਨੇ ਦਿਨਾਂ ਤੋਂ। ਤੇ ਮੈਂ ਕਿਹਾ ਚਲੋ ਇੱਕ ਵੀਡੀਓ ਸ਼ੂਟ ਕਰ ਲੈਂਦੇ ਆ, ਤੇ ਨਾਲੇ ਆਪਣੇ ਕਬੂਤਰਾਂ ਦੇ ਬੱਚੇ ਵੱਡੇ ਹੋਏ ਆ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਤੇ ਆਹ ਦੇਖ ਲਓ ਜੀ, ਕਬੂਤਰ ਆਪਣੇ ਨੂੰ ਦਾਣਾ ਪਾਣੀ ਪਾਇਆ ਜੀ, ਦੇਖ ਲਓ ਜੀ। ਸ਼ਾਮ ਦਾ ਟਾਈਮ ਹੈ ਜੀ ਹੁਣ। ਤੇ ਇੱਧਰ ਦੇਖ ਲਓ ਬੱਦਲ ਕਿੰਨਾ ਸਾਹਮਣੇ ਹੋਇਆ ਇੱਧਰ। ਤੇ ਥੋੜ੍ਹਾ ਜਿਹਾ ਬੱਦਲ ਚੜ੍ਹਿਆ ਇੱਧਰ ਸਾਫ਼ ਆ ਤੇ ਇੱਧਰ ਬੱਦਲ ਜਿਹਾ ਹੋਇਆ ਵਾ। ਤੇ ਕਬੂਤਰ ਆਪਾਂ ਨੂੰ ਬਾਜਰਾ ਪਾ ਦਿੱਤਾ ਸੀ ਤੇ ਥੋੜ੍ਹੀ ਜਿਹੀ ਕਣਕ ਸਿੱਟੀ ਸੀ ਉੱਧਰੋਂ, ਦੇਖ ਲਓ ਜੀ। ਤੇ ਹੁਣ ਤਾਂ ਬਾਜਰਾ ਹੀ ਖਾਂਦੇ ਜੀ ਜ਼ਿਆਦਾ। ਤੇ ਪਾਣੀ ਵੀ ਰੱਖਤਾ ਵਾ ਦੇਖੋ ਜੀ ਉੱਧਰ। ਤੇ ਨਾਲੇ ਜੀ ਆਪਣੇ ਦੋ ਕਬੂਤਰ ਉੱਡਦੇ ਪਏ ਆ ਤੇ ਜੋੜਾ ਹੀ ਆ ਜੀ, ਤੁਹਾਨੂੰ ਦਿਖਾਈ ਦਿੰਦਾ, ਕਾਫੀ ਉੱਚੇ ਲੱਗੇ ਆ ਹਾਲੇ ਤਾਂ। ਉਹ ਦੇਖ ਲਓ ਜੀ ਸਾਹਮਣੇ, ਉਹ ਉੱਪਰ ਉੱਡਦੇ ਪਏ ਜੀ। ਤੇ ਮੈਂ ਆਪ ਤਾਂ ਨਹੀਂ ਉਡਾਏ ਜੀ, ਆਪਣੇ ਆਪ ਹੀ ਉੱਡ ਗਏ। ਚਲੋ ਕੋਈ ਨਹੀਂ, ਇਹਨੇ ਵੀ ਉੱਤਰ ਹੀ ਆਉਣਾ ਥੋੜ੍ਹੇ ਟਾਈਮ ਤੱਕ। ਤੇ ਬਾਕੀ ਆਪਣੇ ਕਬੂਤਰ ਦਾਣੇ ਖਾਣ ਦੇ ਆ। ਤੇ ਤੁਹਾਨੂੰ ਖੁੱਡੇ ਦਾ ਮਾਹੌਲ ਵੀ ਦਿਖਾਈ ਦਿੰਦਾ ਵਾਂ, ਕਿਉਂਕਿ ਕਾਫੀ ਟਾਈਮ ਹੋ ਗਿਆ ਵੀਡੀਓ ਪਾਈ ਨੂੰ। ਤੇ ਨਾਲੇ ਜੀ ਇੱਧਰ ਦੇਖ ਲਓ ਛਤਰੀਆਂ ਵੀ, ਇੱਕ ਛਤਰੀ ਮੈਂ ਨਵੀਂ ਲਾਈ ਜਾਂਦੀ ਸੀ ਆਪਣੇ ਕਬੂਤਰਾਂ ਲਈ। ਕਾਫੀ ਦਿਨ ਹੋ ਗਏ ਜੀ ਛਤਰੀ ਲਿਆਂਦੀ ਨੂੰ ਵੀ, ਤੇ ਬਸ ਟਾਈਮ ਹੀ ਨਹੀਂ ਲੱਗਾ ਲੌਂਗ ਵੀਡੀਓ ਬਣਾਉਣ ਦਾ। ਤੇ ਇੱਥੇ ਵੀ ਗੁਲਾਬੀ ਕੱਪੜਾ ਲਾਇਆ ਜੀ, ਜਿੱਦਾਂ ਕਿ ਤੁਹਾਨੂੰ ਪਤਾ ਹੋਣਾ, ਉਹ ਦੇਖੋ ਉਹ ਪੁਰਾਣੀ ਛਤਰੀ ਆਪਣੀ। ਤੇ ਹੁਣ ਆਪਣੇ ਕੋਲ ਦੋ ਛਤਰੀਆਂ ਹੋ ਗਈਆਂ ਜੀ, ਇੱਕ ਉਹ ਛਤਰੀ ਤੇ ਇੱਕ ਆਹ ਵਾਲੀ। ਤੇ ਇੱਕ ਉੱਚੀ ਛਤਰੀ ਲਾਈ ਆ ਤੇ ਇੱਕ ਨੀਵੀਂ ਲਾਈ ਆ ਜੀ। ਹੁਣ ਤੁਹਾਨੂੰ ਖੁੱਡੇ ਦਾ ਮਾਹੌਲ ਵੀ ਦਿਖਾਈ ਦਿੰਦਾ ਵਾਂ। ਤੇ ਇੱਧਰ ਆਪਣਾ ਕਾਲਾ ਸ਼ਰਾਜੀ ਬੈਠਾ ਜੀ, ਆਹ ਦੇਖ ਲਓ। ਤੇ ਨਾਲ ਇਹਦੀ ਕਬੂਤਰੀ, ਥੋੜ੍ਹਾ ਜਿਹਾ ਰੰਗ ਲਾ ਤਾ ਸੀ, ਕੰਨੀਆਂ ਕੰਨੀਆਂ ਤੇ ਲਾ ਤਾ ਸੀ। ਤੇ ਚਲੋ ਜੀ, ਹੁਣ ਤੁਹਾਨੂੰ ਖੁੱਡੇ ਦਾ ਮਾਹੌਲ ਦਿਖਾਈ ਦਿੰਦਾ ਵਾਂ। ਤੇ ਕਬੂਤਰ ਆਪਣੇ ਹੱਲੇ ਵੀ ਕਾਫੀ ਉੱਚੇ ਲੱਗੇ ਆ। ਕੋਈ ਨਹੀਂ, ਲਾਉਂਦੇ ਇਹਨਾਂ ਨੂੰ ਵੀ ਥੱਲੇ, ਮੌਸਮ ਵੀ ਖਰਾਬ ਜਿਹਾ ਹੋਣ ਦਿਆ। ਤੇ ਇੱਧਰ ਦੇਖੋ ਜੀ ਖੁੱਡਾ, ਤੇ ਖੁੱਡਾ ਜੀ ਗੰਦਾ ਹੋਇਆ ਥੋੜ੍ਹਾ ਹੀ ਆ, ਉੱਦਾਂ ਜ਼ਿਆਦਾ ਤਾਂ ਨਹੀਂ, ਕਰਾਂਗੇ ਸਾਫ਼ ਕੋਈ ਨਹੀਂ। ਤੇ ਇੱਧਰ ਜੀ ਆ ਪਹਿਲਾਂ ਤਾਂ ਪਤਾ ਨਹੀਂ ਆਂਡਾ ਕਿਹਨੇ ਧਰਿਆ ਵਾ, ਮੈਨੂੰ ਤਾਂ ਆਪ ਨਹੀਂ ਪਤਾ। ਕੋਈ ਨਹੀਂ, ਸ਼ਾਮ ਨੂੰ ਦੇਖਾਂਗੇ ਕਿਹੜੀ ਕਬੂਤਰੀ ਜਾਂ ਕਬੂਤਰ ਇੱਥੇ ਆ ਕੇ ਬਹਿੰਦਾ ਵਾ, ਤੇ ਫਿਰ ਪਤਾ ਲੱਗਣਾ। ਤੇ ਨਾਲੇ ਜੀ ਇੱਧਰ ਮੈਂ ਇਹਦਾ ਬਰੀਡਿੰਗ ਸੈਟਅਪ ਵੀ ਚੇਂਜ ਕਰੇ ਦਿੱਤਾ ਸੀ। ਆਹ ਦੇਖ ਲਓ, ਜਿੱਦਾਂ ਤੁਹਾਨੂੰ ਦੱਸਿਆ ਸੀ ਟੋਕਰੀਆਂ ਲਾਉਣੀਆਂ ਵਾ, ਤੇ ਟੋਕਰੀਆਂ ਲਿਆ ਕੇ ਲਾਤੀਆਂ ਸੀ ਜੀ। ਆਹ ਦੇਖੋ, ਤਿੰਨਾਂ ਟੋਕਰੀਆਂ ਦਾ ਸੈੱਟ ਜਿਹਾ ਹੁੰਦਾ ਇੱਕ ਕਿਸਮ ਦਾ, ਤੇ ਤਿੰਨੇ ਇੱਥੇ ਲਾਈ ਦਿੱਤੀਆਂ, ਫਿੱਟ ਹੀ ਹੁੰਦੀ ਜੀ। ਇਹ ਅਲੱਗ ਅਲੱਗ ਵੀ ਹੋ ਜਾਂਦੀਆਂ ਵਾ। ਤੇ ਪੱਕੀਆਂ ਮੈਂ ਖੂੰਜੇ ਵਿੱਚ ਲਾਤੀਆਂ ਇੱਥੇ। ਤੇ ਇੱਧਰ ਜੀ ਆਪਣੀ ਲਾਲ ਸ਼ਰਾਜੀ ਦੀ ਕਬੂਤਰੀ ਨੇ ਆਂਡੇ ਧਰਤੇ ਜੀ ਫਿਰ। ਤੇ ਇੱਕ ਆਂਡਾ ਜੀ ਰੱਖਿਆ ਥੱਲੇ ਮੈਂ, ਇੱਕ ਮੈਂ ਚੱਕਤਾ ਸੀਗਾ। ਮੈਂ ਕਿਹਾ ਦੋ ਬੱਚੇ ਕੀ ਕਰਨੇ ਜੀ ਐਵੇਂ, ਬੱਚੇ ਤਾਂ ਉੱਦਾਂ ਵੀ ਕਢਾਏ ਆਪਾਂ ਪਹਿਲਾਂ। ਤੇ ਇੱਧਰ ਆਪਣੀ ਜੀ ਦੂਸਰੀ ਕਬੂਤਰੀ, تے بچے تاں جی ایہدے وی دونے نکلے سیگے تے دونے بچے مر گئے جی، وڈے ہو گئے کافی، اڈن یوگ ہو ای گئے سی جیہنوں کہندے۔ تے پتا نہیں کی گل ہوئی جی، اک بچہ اک دن مر گیا تے اک اگلے دن مر گیا۔ کافی بچے پل گئے سیگے اوہ۔ تے ایدھر جی اپنی جیہڑی کالی کبوتری آہ والی لال شیرازی دی، تے ایہدا بچہ وی اک پل گیا وا تے اک بچہ ایہدا مر گیا۔ تے جی جیہڑے ایتھے جوڑے نے بچے کڈھے سیگے، تے تہانوں اوہ وی بچے دکھائی دیندا میں۔ تے ایدھر اپنے کالے شیرازی دے پہلاں بچے دکھاؤندا تہانوں جی میں۔ تے جیہڑے جوڑے نے جی ایتھے آنڈے دھرے سی، اوہ دونے کبوتر کبوتری اڈدے پئے آ۔ کوئی نہیں، جدوں تھلے آؤگے تہانوں میں دکھاؤندا۔ تے ایدھر جی کالے شیرازی دے بچے دکھاؤندا تہانوں میں۔ آہ دیکھ لو جی، اک بچہ آہ جی، جیہدے تے لت تے سٹ لگی، جیہدے توں پیراں تے کھڑیا نہیں جاندا، جیہڑا سینٹر والا جی، ایہہ اوہ والا بچہ وا۔ آہ دیکھ لو جی، ہلے وی ہولی ہولی تردا پیر لا کے تھلے۔ تے آہ چھوٹا بچہ سیگا جی، تے آہ وڈا بچہ سی۔ ایہہ دونے جی کالے شیرازی دے بچے آ۔ آہ دیکھ لو جی، ایہہ بچہ جی لال شیرازی دا وا۔ تے اک بچہ جی لال شیرازی دا مر گیا سیگا تے اک آہ بچیا وا۔ تے جیہڑا جی جوڑا اپر اڈدا پیا وا، تے ہن دوناں دے بچے جی آہ نکلے آ۔ آہ دیکھ لو جی، چھوٹے ای آ بچے ہلے، ہلے تک نہیں اڈائے جی ایہہ میں۔ کوئی نہیں، تھوڑے جیہے میں کہیا وڈے ہو جائے فیر اڈاواں گے۔ آہ دیکھو جی، اک بچہ آہ وا تے اک بچہ جی اوہ والا وا۔ تے جد جی اپنے کبوتر تھلے آؤندے آ، فیر تہانوں دکھاؤندے آں جی۔ اپنا کبوتر اتر گیا جی، ہنے اترے آ ہلے چھتری تے۔ تے کبوتری اپنی پہلاں اترے۔ تے آہ دیکھ لو جی، کبوتر اپنا اتریا جی ہن۔ تے تہانوں ہن کبوتری وی دکھائی دیندا۔ تے پہلاں ایہناں نوں چھتری توں لاہ لیندے آں، بچے وی بٹھائے آ دو کو۔ تے ماڑی چھتری نیویں کردا، اتر جانا نیں آپے۔ لو جی، تے سارے اترے آ تے پانی پی لوگا ٹھہر کے، کوئی نہیں کبوتر۔ تے ایدھر آہ دیکھ لو جی۔ تے آہ والی کبوتری آ جی، اوہ جیہڑی بچے نوں ماردی پئی۔ تے آہ والا کبوتر آ جی، آہ دونے جوڑے اڈایا سیگا آپاں۔ تے مینوں جتھے تک لگدا آنڈا پتا نہیں کیہنے دھریا، شاید ایہی والی کبوتری نے نہ دھریا ہووے۔ باقی دیکھو کی بندا۔ تے ایہناں دی تیاری اے جی فیر آنڈیاں دی، پر ایہناں دے بچے نہیں کڈھاؤنے جی آپاں، جو مرضی ہو جاوے۔ تے باقی اپنا ایدھر بیٹھے آ سارے کبوتر آ جی، اینے ای اپنے کول کبوتر آ۔ آہ والے جوڑے دے جی آہ والے بچے آ دونے۔ تے کمنٹ کر کے دسیو کداں دے لگے تہانوں بچے آہ والے۔ تے آہ والی کبوتری آ جی ایہناں دی ماں، آہ بچیاں دی ماں وا تے آہ ایہناں دا باپ آ جی۔ تے بچے جی ہن گڑکن لگ پئے آ، اڈائی دے آ جی آپاں ہن۔ تے آہ بچے تھوڑے لت چ فرق آ جی، لنگ ماردا اوہدا تھوڑا سیٹ ہو گیا سیگا ایہہ۔
ਤੇ ਆਹ ਦੇਖੋ ਜੀ, ਇਹਦੀ ਅੱਖ ਕਾਲੀ ਆ ਜੀ ਇੱਕ, ਤੇ ਇੱਕ ਥੋੜ੍ਹੀ ਜਿਹੀ ਚਿੱਟੀ ਆ ਜੀ ਚ। ਤੇ ਇੱਧਰ ਆਪਣਾ ਜੀ ਆਹ ਕਾਲੇ ਸ਼ਰਾਜੀ ਦਾ ਬੱਚਾ ਦੇਖ ਲਓ। ਤੇ ਤੁਹਾਨੂੰ ਜੀ ਆਹੀ ਦੱਸਣਾ ਸੀ ਅੱਜ ਕਿ ਬੱਚੇ ਜੀ ਏਡੇ ਏਡੇ ਹੋ ਗਏ ਆਪਣੇ ਕਬੂਤਰਾਂ ਦੇ, ਤੇ ਵੀਡੀਓ ਪਾਈ ਨੂੰ ਜੀ ਟਾਈਮ ਹੀ ਹੋ ਗਿਆ ਸੀ। ਤੇ ਆਹ ਦੇਖ ਲਓ ਜੀ, ਛਤਰੀਆਂ ਵੀ ਲੱਗੀਆਂ ਜੀ। ਤੇ ਮੌਸਮ ਵੀ ਇੱਦਾਂ ਦਾ ਹੀ ਆ, ਹਲੇ ਬੱਦਲਬਾਈ ਜਿਹੀ ਆ। ਕੋਈ ਨਹੀਂ, ਕਿਸੇ ਦਿਨ ਧੁੱਪ ਨਿਕਲੂਗੀ, ਮੌਸਮ ਸਾਫ਼ ਹੋਊਗਾ, ਫਿਰ ਬੱਚੇ ਵੀ ਉਡਾਵਾਂਗੇ ਜੀ। ਤੇ ਹੋਰ ਹਫ਼ਤੇ ਕੁ ਤੱਕ ਇਹਨਾਂ ਨੂੰ ਵੀ ਉਡਾਵਾਂਗੇ ਜੀ ਬੱਚਿਆਂ ਨੂੰ, ਦੇਖਦੇ ਆ ਕੀ ਕਰਦੇ ਆ ਜੀ ਇਹਨਾਂ। ਤੇ ਜੀ ਆਹ ਵੀਡੀਓ ਦਾ ਇੱਥੇ ਐਂਡ ਕਰਦੇ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਤੇ ਤੁਹਾਨੂੰ ਜੀ ਹੁਣ ਮਿਲਦੇ ਆ ਜਲਦੀ ਇੱਕ ਨਵੀਂ ਵੀਡੀਓ ਵਿੱਚ।